ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਚਾਹ ਚੂ ਆ ਗਈ ਸੀ ਆਪਣੇ ਕੋਲੇ, ਚਾਹ ਲਈ ਪੀ। ਉਦੋਂ ਬਾਅਦ ਇੱਕ ਮਿੱਤਰ ਵੀ ਹੋਰ ਆਇਆ ਸੀ ਆਪਾਂ ਨੂੰ ਮਿਲਣ ਹਨਾ, ਉਦੋਂ ਆਪਾਂ ਵਲੌਗ ਸਟਾਰਟ ਨਹੀਂ ਕੀਤਾ ਸੀਗਾ। ਇਧਰੋਂ ਆਪਣਾ ਬਾਘੇ ਪੁਰਾਣੇ ਵਾਲੀ ਸਾਈਡ ਤੋਂ, ਪਤਾ ਨਹੀਂ ਕੀ ਪਿੰਡ ਦਾ ਨਾਂ ਲੈਂਦਾ ਹੁੰਦਾ ਯਾਰ ਉਹ ਹਨਾ, ਪਹਿਲਾਂ ਵੀ ਬੱਚੇ ਲਿਆ ਸੀ ਆਪਣੇ ਤੋਂ। ਆਪਣੇ ਪਿੰਡ 'ਚ ਰਿਸ਼ਤੇਦਾਰੀ ਉਹਨਾਂ ਦੀ ਬਾਬੇ ਮੇਜਰ ਕਿਆਂ ਨਾਲ, ਤੇ ਹੋਰ ਮੁੰਡੇ ਆਪਣੇ ਇੱਥੋਂ ਪਿੰਡੋਂ ਲਵਲੀ ਕਾਲੇ ਵਰਗੇ ਹਨਾ, ਉਹਨਾਂ ਦੇ ਘਰੇ, ਤੇ ਉਹਨਾਂ ਦੇ ਪਾਰਟੀ ਪੂਰਟੀ ਕੇ ਉੱਥੇ ਆਇਆ ਸੀਗਾ। ਤੇ ਸੁਬਹ ਸੁਬਹ ਚੌਂਕੀ ਭਰ ਕੇ ਇੱਥੇ ਆ ਕੇ, ਐਂ ਤਾਂ ਕੱਲ੍ਹ ਆਥਣੇ ਲੈ ਕੇ ਵੀ ਮੈਂ ਹੀ ਆਂਦਾ ਉਹਨੂੰ ਬਾਦਲੋਂ, ਬਾ ਵਲੌਗ ਸ਼ੂਟ ਨਹੀਂ ਕੀਤਾ ਹੈਗਾ। ਤੇ ਉਹ ਵੀ ਆ ਕੇ ਮਿਲ ਕੇ ਚੱਲ ਗਿਆ। ਉਦੋਂ ਪਹਿਲਾਂ ਚਾਹ ਚੂ ਲਈ ਪੀ ਆਪਾਂ, ਬਾਕੀ ਐਂ ਤਾਂ ਬਾਹਰ ਉੱਠ ਕੇ ਜਾ ਆਏ ਸੀ, ਸੂਸੂ ਸਾਸੂ ਕਰ ਆਏ ਸੀਗੇ। ਤੇ ਚਲੋ ਅੱਜ ਦਿਨ ਵੀ ਵਧੀਆ ਨਹੀਂ ਲੱਗਿਆ ਹੈਗਾ, ਦੇਖੋ ਹੋਰ ਹੀ ਉਹ ਬੇਕਾਰ ਡੱਲ ਜਿਹਾ ਦਿਨ ਆ ਹਨਾ, ਧੁੰਦ ਜੀ ਧੂਏ ਜਿਹੇ ਵਾਲਾ। ਤੇ ਚੰਗਾ ਹੋਇਆ ਚਲੋ ਯਾਰ, ਇੰਨੇ ਨਾਲ ਆਪਾਂ ਬੱਚੇ ਨਹੀਂ ਛੱਡਦੇਗੇ। ਅੱਜ ਜ਼ਿਆਦਾ ਛੋਟੇ ਬੱਚਿਆਂ ਦੇ ਰੰਗ ਲਾ ਲਾਂਗੇ ਆਪਾਂ, ਜਿਹਨਾਂ ਦੇ ਰੰਗ ਲਾਉਣ ਵਾਲਾ। ਤੇ ਇੱਕ ਖੁਰਾਕ ਤਾਂ ਸੱਚੀ ਲਿਆਉਣੀ ਲਿਆਉਣੀ ਯਾਰ, ਮੁੜ ਕੇ ਪੈਸੇ ਪੂਸੇ ਲੱਗ ਜਾਣਗੇ ਜਿਹੜੇ ਕੋਈ 4 ਰੁਪਏ ਹੈਗੇ ਆ ਕਬੂਤਰਾਂ ਵਾਲੀ। ਤੇ ਚੋਬਰ ਦਾ ਵੀ ਫੋਨ ਆਇਆ ਸੀ, ਕਹਿੰਦਾ ਵੀ ਆਪਾਂ ਅੱਧੇ ਘੰਟੇ 40 ਮਿੰਟ ਤੇ ਕਰਾਉਣਾ ਮੈਂ, ਤੇ ਫਿਰ ਆਪਾਂ ਚੱਲਦੇ ਆਂ ਖੁਰਾਕ ਖਰੂਕ ਲੈਣ ਤੇ ਜਾਂ ਰੰਗ ਰੁੰਗ ਲਾਉਣੇ ਆ ਛੋਟੇ ਬੱਚਿਆਂ ਦੇ, ਕੁਛ ਵੀ ਕਰਦੇ ਆ ਹਨਾ। ਨਿਕਲੀਏ ਭਾਈ ਬਿਸਤਰੇ ਚੋਂ ਬਾਹਰ, ਧੁੱਪ ਵੀ ਨਿਕਲ ਆਈ ਤੇ ਵੱਜ ਗਏ 11 ਤੇ ਕਹਿੰਦੇ ਚੋਬਰ ਵੀ ਆ ਗਿਆ ਮੇਰੇ ਵੀਰੋ, ਆ ਗਿਆ ਕਹਿੰਦੇ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਸੀ। ਤਾਂ ਉਧਰ ਮੁੰਡੇ ਲੱਗੇ ਪਏ ਹੈ ਯਾਰ ਰੂੜੀ ਚੱਕਣ। ਕਿਵੇਂ, ਘਟ ਗਈ ਸੀ ਘਰੇ? ਘਟ ਗਈ ਸੀ ਘਰੇ?
ਹਾਂ, ਘਟ ਗਈ ਸੀ ਬਾਈ।
ਠੀਕ ਆ, ਓਕੇ ਰਿਪੋਰਟਾਂ। ਹਾਂ, ਕੀ ਕਹੇ ਇਸ ਮੁੰਡਾ ਤੂੰ?
ਉਹ ਹੈ ਬੰਨ੍ਹਣ ਵਾਲਾ।
ਸ਼ਾਖ ਆ। ਹਾਂ, ਉਹ ਵਧੀਆ ਟ੍ਰੇਨ ਹੋ ਗਿਆ। ਉਹਨੂੰ ਉਡਾਵਾਂਗੇ ਵੀ ਤੇ ਬਾਜੀ ਵੀ ਛੱਡਾਂਗੇ ਆਪਾਂ। ਪਿਉਰੇ ਵਾਲਾ ਦੱਸਾਂ ਕਿੰਨਾ ਮਿੰਟ ਉੱਡਿਆ ਇਹ? ਖਿੱਚ ਧੂ ਕੇ, ਵਾਰੀਆਂ ਵੂਰੀਆਂ ਲੈ ਕੇ, ਬਦਾਮ ਖਵਾ ਕੇ, ਗੁੜ ਲਾ ਕੇ, ਜਵੈਣ ਲਾ ਕੇ, ਯੇ ਵੋ ਲਾ ਕੇ, 1.5 ਘੰਟਾ ਉੱਡਿਆ ਨਾ ਤੇ ਘਰੇ। ਸਾਰੇ ਹੀ 1.5 ਘੰਟਾ। ਉੱਥੋਂ ਆਇਆ ਇਹ ਕਬੂਤਰ। ਤੇ ਹੈ ਕਿਹਦਾ ਤੈਨੂੰ ਪਤਾ ਇਹ? ਵੱਡੇ ਟੂਸਿਆਂ ਵਾਲੇ ਦੀ ਪੱਠੀ ਦਾ ਪੁੱਤ ਹੈ ਇਹ। ਤੇ ਇੱਕ ਕਬੂਤਰ ਬਾਈ ਜਿੱਤਿਆ ਸੀ ਪਹਿਲਾਂ ਦੂਜੇ ਪਿੰਡ, ਦੂਜੀ ਬਾਜੀ ਆਪਣੇ ਪਿੰਡ ਛੁੱਟਿਆ ਸੀ ਉਹਦਾ ਇਹ। ਦੇਖ ਲਾ। ਹਾਂ, ਇੱਕ ਬਾਈ ਜਿੱਤਿਆ ਕਬੂਤਰ ਹੋਵੇ ਤੇ ਇੱਕ ਇਹੋ ਜਿਹੀ ਕਬੂਤਰੀ ਹੋਵੇ ਜਿਹੜੀ ਘਰੇ ਲੋ ਨੂੰ ਖਾਂਦੀ ਹੋਵੇ ਤੇ ਉਹਦਾ ਪੁੱਤ ਹੋਵੇ ਤੇ ਉੱਡਿਆ ਹੋਵੇ ਸਾਰੇ ਹੀ। ਊਂ ਤਾਂ 15 ਮਿੰਟ ਉੱਡਦਾ ਸੀਗਾ ਤੇ 1.5 ਘੰਟਾ ਖਿੱਚ ਧੂ ਕੇ ਉਡਾ ਲਿਆ ਸੀ ਉਹਨਾਂ ਨੇ ਇਹ ਵੀ 1.5 ਘੰਟਾ। ਤੇ ਮੈਨੂੰ ਯਕੀਨ ਨਹੀਂ ਹੋਇਆ ਵੀ ਇਹ ਕਬੂਤਰ 1.5 ਘੰਟੇ ਤੋਂ ਵਧਿਆ ਕਿਉਂ ਨਹੀਂ, ਪਰ ਇਹ ਕਬੂਤਰ ਨੇ ਰਿਕਾਰਡ ਤੋੜਨਾ ਸੀ ਉੱਡਣ ਵਾਲਾ, ਮੈਨੂੰ ਸਮਝ ਨਹੀਂ ਆਈ। ਖਣੀ ਰੱਬ ਜਾਣੇ ਬਾਹਰ ਜਾ ਕੇ ਉੱਡ ਲੂ ਹਨਾ। ਟਿਵਲੀ ਕਹਿੰਦਾ ਐਤਕੀ ਘਰੇ ਕੱਢ ਜਿਹੜੇ ਜਿਹੜੇ ਨਹੀਂ ਉੱਡੇ ਉਹਨਾਂ ਤੋਂ ਆਪਾਂ ਕਹਿੰਦਾ ਲੰਬ ਕੱਢਾਂਗੇ, ਵੇਖੀ ਚੱਲੀਂ ਕਹਿੰਦਾ ਦੂਸਰਾ ਆਈਆਂ ਚ ਇਹਨਾਂ ਨੂੰ ਲੜਾ ਠੀਕ ਕਢਾ ਦੇ ਕਹਿੰਦਾ। ਮੈਂ ਠੀਕ ਹੈ। ਐ ਜੋ ਬਾਹਲਾ ਤੇ ਕਬੂਤਰ ਦਾ ਟੂਸਿਆਂ ਦਾ ਪੋਤਾ ਸਿੱਧਾ ਵਹਿਮ ਨਾ। ਤੇ ਓਕੇ ਰਿਪੋਰਟਾਂ ਬਰੋ, ਬਸ ਨਾ ਲਾਈਟ ਲੂਟ ਕਰਤੇ ਬੰਦ ਮੁੰਡੇ ਇਧਰੋਂ ਹਨਾ। ਤੇ ਅੱਜ ਗੋਸ਼ੇ ਨੇ ਛੱਡੇ ਨਹੀਂ ਫਿਰ ਓਏ, ਕਰਾਈ ਨਹੀਂ ਵਾਰੀ ਮਹੀਨਾ ਮਹੀਨਾ। ਹਾਂਜੀ ਮੇਰੇ ਵੀਰੋ, ਤੇ ਚੋਬਰ ਨੇ ਭਈ ਆਉਣ ਸਾਰ ਇੱਕ ਬੱਚਾ ਕੱਢਤਾ ਬਾਹਰ ਆਪਣਾ 6400 ਵਾਲੇ ਦਾ। ਇੱਕ ਤਾਂ ਫਿਰ ਇਹਦੇ ਨਾਲ ਦਾ ਆਪਾਂ ਰੋਕਤਾ ਜਿਹੜਾ ਟੈਂਕੀ ਤੇ ਜਾ ਵੜਿਆ ਸੀਗਾ, ਤੇ ਇਹ ਰਹਿ ਗਿਆ, ਇਹਦੇ ਚੇਪੀਆਂ ਲੱਗਿਆ, ਮੈਂ ਕਿਹਾ ਇਹਨੂੰ ਅੱਡੇ ਲਵਾ ਯਾਰ ਹਨਾ। ਇੱਕ ਤਾਂ ਇਹਨੂੰ ਬਾਹਰ ਕੱਢਤਾ, ਇੱਕ ਮੈਂ ਕਬੂਤਰ ਛਤਰੀ ਤੇ ਬੰਨ੍ਹ ਦੇ।
ਮੈਂ ਇੱਧਰ ਕਰ ਲਈ ਖੁਰਾਕ ਆਪਣੇ ਤਿਆਰ ਆਹ ਬੱਚਿਆਂ ਵਾਲੇ ਕਬੂਤਰਾਂ ਵਾਸਤੇ ਨਾ, ਇਹਨਾਂ ਨੂੰ ਰੱਖ ਕੇ ਦਾਣਾ ਪਾਣੀ ਪਹਿਲਾਂ ਤਾਂ। ਆਇਓ, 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 ਹਟ ਜਾਓ। ਆਇਓ, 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 ਆਇਓ ਪੁੱਤ। ਤੇ ਇੱਧਰ ਵੀ ਰੱਖ ਦੇ ਭਾਈ ਦੂਜੇ ਖੁੱਡੇ 'ਚ ਆਪਾਂ। ਆਇਓ, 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 ਆਇਓ ਪੁੱਤ। ਓਕੇ ਹੋ ਗਈ ਰਿਪੋਰਟ। ਤੇ ਹੁਣ ਕੱਢਦੇ ਆਪਾਂ ਬੱਚੇ। ਬਾਕੀ ਇੱਧਰ ਰੰਗ ਬਾਹਰ ਕੱਢ ਰੱਖਿਆ ਹੈਗਾ ਤੇ ਲਾ ਲਾ ਰੰਗ ਬੱਚਿਆਂ ਦੇ, ਬੱਚੇ ਛੱਡ ਲਾਂਗੇ ਬਾਹਰ। ਅੱਧਾ ਘੰਟਾ ਬੱਚੇ ਬਹਿ ਜਾਣਗੇ ਬਾਹਰ, ਫਿਰ ਉਦੋਂ ਬਾਅਦ ਇਹਨੂੰ ਅੰਦਰ ਕਰਕੇ ਚੱਲਾਂਗੇ ਖੁਰਾਕ ਲੈਣ। ਲਓ ਜੀ, ਪਹਿਲੇ ਬੱਚੇ ਦੇ ਲਾਤਾ ਰੰਗ। ਇਹਦੀ ਕਰਤੀ ਸੱਜੀ ਗੁਲਾਬੀ ਬਗਲ, ਰੱਤੀ ਪੱਠੀ ਆ, ਫਿੱਕੀ ਰੱਤੀ ਜੀ। ਦਿਖਾਇਓ ਜੀ, ਬਗਲ ਬਹੁਤ ਸੋਹਣੀ ਹੋਈ ਹੈ ਨਾ। ਓਕੇ ਰਿਪੋਰਟਾਂ ਹੋ ਗਈਆਂ। ਬਾਕੀ ਇਹਨਾਂ ਨਿਸ਼ਾਨੀ ਕਰਨੀ ਆਪਾਂ ਤਾਂ, ਨਿਸ਼ਾਨੀ ਕਰਕੇ ਥੋੜਾ ਥੋੜਾ ਜਿਹਾ ਉਡਾ ਲਾਂਗੇ। ਨਿਸ਼ਾਨੀ ਵੀ ਫਿਰ ਪਤਾ ਚਾ ਕੇ
ਪਤਾ ਨਹੀਂ ਕਿਹੜਾ ਤਾਂ ਨਿਸ਼ਾਨੀ ਵੀ ਚਾ ਕੇ ਕਰਦੇ ਆ। ਮਾੜਾ ਮਾੜਾ ਲਾ ਦਿਆ ਕਰੋ।
ਠੀਕ ਹੈ। ਬੱਚਾ ਉੱਡਿਆ ਸੀ ਅੱਜ ਗੁਲਾਬੀ ਬਗਲ ਵਾਲਾ?
ਉੱਡਿਆ ਤੜਕੇ।
ਠੱਪੇ ਮਾਰਦਾ ਫਿਰਦਾ ਹੋਣਾ। ਉਹ ਤਾਂ ਮੈਨੂੰ ਪਤਾ, ਉੱਥੇ ਪੱਕਾ ਹੋ ਗਿਆ ਤਾਂ।
ਮੈਂ ਤਿੰਨ ਕਾਲੇ ਹੀ ਹੋ ਗਏ।
ਕਰ ਦੇ। ਬਹੁਤ ਹੋ ਗਿਆ ਯਾਰ, ਛੱਡ ਦੇ ਇਹਨੂੰ ਹੌਲੀ ਕੋਈ ਛਤਰੀ ਨੂੰ ਕਰਕੇ। ਇੱਕ ਕੇਰਾਂ ਤਾਂ ਬਹਿੰਦੀ ਟੈਂਕੀ ਤੇ ਬਹਿੰਦੀ ਹੁੰਦੀ ਪੁੱਠੀ ਐ, ਐ ਤਾਂ ਹੱਲ ਵੀ ਇਹ। ਅੱਜ ਤਾਂ ਸਿੱਧੀ ਛਤਰੀ ਤੇ ਆ ਵੜੀ। ਲੈ ਜੀ, ਇਹਦਾ ਰੰਗ ਦਿਖਾ ਦਿਓ, ਖੜ ਜਾ ਕਰਾਂ। ਇਹ ਪੁਰਾਣਾ ਰੰਗ ਲਾਇਆ ਹੈ। ਹਾਏ, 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 ਹਾਏ। ਤੇ ਟੌਰੀ ਇੱਥੇ ਹੀ ਦਿਖਾ ਦਿੰਦਾ ਮੈਂ। ਆਏ ਕਿਆ ਬਾਤਾਂ ਨੇ, ਕਹਿੰਦੇ ਰੰਗ ਇਹਨੂੰ ਕਹਿੰਦੇ ਆ ਮੇਰੇ ਵੀਰੋ, ਛੱਡ ਦੇ। ਇਹ ਬਣ ਗਈ ਜਮਾਂ ਵੱਡੀ ਝਾਲਰ ਵਾਲੀ ਪੁਰਾਣੀ। ਅੱਜ ਤੋਂ 2019 ਚ ਇਹੋ ਜਿਹੇ ਰੰਗ ਲਾਉਂਦੇ ਸੀ, 2018-19 ਚ ਵੇਖ ਲਾ। ਤੇ ਪੁਰਾਣੇ ਰੰਗ ਤਾਂ ਆਪਾਂ ਕੱਢੇ ਨਹੀਂ, ਉਹ ਤਾਂ ਆਪਣੇ ਵੀਰ ਭਰਾਵਾਂ ਨੂੰ ਲੋਕਾਂ ਨੇ ਰੰਗ ਦੇਖੇ ਨਹੀਂ ਹੋਣੇ ਜਿਹੜੇ ਜਿਹੜੇ ਆਪਾਂ ਲਾਏ ਆ। ਹਜੇ ਇੱਕ ਰੰਗ ਬਿੱਠ ਬਗਲ ਟੂਸਾ ਰਹਿੰਦਾ, ਹਜੇ ਇੱਕ ਬੜਾ ਸੋਹਣਾ ਲੱਗਦਾ, ਬਿੱਠ ਬਗਲ ਟੂਸੇ ਕਰਾਂਗੇ ਆਪਾਂ ਕੋਈ ਕਬੂਤਰਾਂ ਦੇ, ਪਰ ਉਹ ਕਬੂਤਰਾਂ ਸੋਹਣਾ ਲੱਗਦਾ ਜਿਹਨਾਂ ਦਾ ਸਾਈਜ਼ ਬੜਾ ਵੱਡਾ ਹੋਵੇ। ਹਾਂ, ਬਿੱਠ ਬਗਲ ਟੂਸਾ, ਉਹ ਬਾਈ ਗੋਰੇ ਵਾਲੀ ਕਬੂਤਰੀ ਦੇ ਕੀਤਾ ਸੀਗਾ। ਬੱਚਾ ਫੜ ਲੈ ਫਿਰ ਦੂਜਾ ਭਰਾ ਉਹਦਾ, ਚੱਕ ਲੈ ਖੁੱਡੇ ਚੋਂ। ਉਹ ਰੰਗ ਅਸੀਂ ਕੀਤਾ ਸੀ ਗੋਰੇ ਵਾਲੀ ਕਬੂਤਰੀ ਦੇ ਬਾਈ ਦੇ, ਉਹ ਬਾਜੀ ਜਿੱਤੀ ਸੀਗੀ ਆਪਣੀ ਕਬੂਤਰੀ 2020 ਚ ਬਾਈ ਜਿੱਤੀ ਸੀ, 33,000 ਰੁਪਏ ਜਿੱਤੀ ਸੀ, 8 ਵਜੇ ਬੈਠੀ ਰਾਤ ਨੂੰ। ਉਹਦੇ ਰੰਗ ਲਾਏ ਸੀ, ਆਪਣੇ ਘਰੇ ਉੱਡਦੇ ਹੁੰਦੇ ਸੀ ਉਹ ਕਬੂਤਰੀ, ਉਹ ਮੁੜ ਕੇ ਗਵਾਚ ਗਈ ਸੀ ਪਰ ਉਹ ਕਬੂਤਰੀ, ਹੈ ਨਾ, ਤੇ ਤਾਂ ਕਰਕੇ ਬਾਕੀ ਬਸ ਲਾਈ ਇਹਨੇ ਰੰਗ। ਹਾਂਜੀ ਮੇਰੇ ਵੀਰੋ, ਤੇ ਇੱਕ ਆਹ ਬੱਚੇ ਦੇ ਵੀ ਲਾਤਾ ਰੰਗ ਬਈ, ਠੀਕ ਹੈ। ਕੀ ਹੋ ਗਿਆ ਇਹਦਾ? ਇਹ ਗੁਲਾਬੀ ਬਗਲ, ਹਰੀ ਝਾਲਰ, ਹਰੀ ਟੌਰੀ। ਛੱਡ ਦਿਓ ਖੰਡ ਜੀ ਇਹਨੂੰ ਵੀ, ਜਾਣ ਦਿਓ ਜੀ। ਚੱਲ, ਉਲਝਦਾ ਕਿਹੜੇ ਪਾਸਿਓਂ ਐ? ਲਓ ਮੁੰਡੇ, ਚੌਥਾ ਕੋਨਾ ਕਰ ਲਾ ਤੂੰ ਸਾਫ਼ ਕਰਨਾ ਤਾਂ ਕੋਈ ਚੱਕਰ ਨਹੀਂ, ਮੂਕਾ ਲਿਆ ਕੇ ਰੱਖ ਲਾ ਅੰਦਰ, ਪੀਲਾ ਜਿਹਾ ਪਿਆ ਜੀ। ਸਾਫ਼ ਹੀ ਹੈ, ਫੜ ਲਾ ਫਿਰ ਆਲਾ। ਹਾਂਜੀ, ਇੱਕ ਇਹ ਬੱਚੇ ਦਾ ਰੰਗ ਲਾਤਾ, ਇੱਕ, ਦੋ, ਤਿੰਨ ਤੇ ਚੌਥੇ ਬੱਚੇ ਦਾ ਰੰਗ ਲਾਤਾ। ਹਰੇ ਟੂਸੇ ਦੋਵੇਂ, ਹਰੀ ਟੌਰੀ। ਤੰਗ ਵਾਲਾ ਹੀ ਹੁੰਦਾ, ਇਹਨੂੰ ਛੱਡ ਦੇ ਯਾਰ, ਛੱਡ ਦੇ। ਥੱਲੇ ਹੀ ਰਹਿ ਗਿਆ। ਡਿਸਬੈਲੈਂਸ, ਡਿਸਬੈਲੈਂਸ, ਡਿਸਬੈਲੈਂਸ। ਚੱਲ ਕੋਈ ਨਾ, ਮੈਨੂੰ ਪਤਾ ਹੀ ਸੀਗਾ। ਲਿਬੜੀ ਵਾਲਾ ਗਿਆ ਤਾਂ ਓਏ।
ਕੋਈ ਨਾ, ਉੱਡ ਕੇ ਹੀ ਜਾਣ ਦੇ ਇਹਨੂੰ, ਉੱਡ ਕੇ ਹੀ ਜਾਣ ਦੇ, ਉੱਡ ਕੇ ਜਾਊ ਇਹ, ਆਪੇ ਜਾਊ ਇਹ।
ਗੁਲਾਬੀ ਰੰਗ ਕਿੱਥੋਂ ਲੱਗ ਗਿਆ?
ਮੈਂ ਤੈਨੂੰ ਆਖੀ ਤਾਂ ਇੰਨਾ ਵੀ ਲਵੇੜ ਜੀ ਵਾਲਾ। ਤੈਨੂੰ ਕਿੱਧਰ ਭੱਜਾ ਹੋਣਾ ਪਤੰਦਰਾ, ਪੈਰਾਂ 'ਚ ਹੈਗਾ ਤੂੰ ਤਾਂ। ਤੇ ਇੱਕ, ਦੋ, ਚਾਰ ਬੱਚਿਆਂ ਦਾ ਰੰਗ ਲਾਤਾ ਬਈ, ਠੀਕ ਹੈ। ਤੇ ਚੋਬਰ ਗਿਆ ਘਰੇ, ਕਹਿੰਦਾ ਮਾੜਾ ਜਿਹਾ ਮੈਂ ਘਰੇ ਜਾ ਆਇਆ ਵਾਂ। ਜਿਹੜੇ ਦੋ ਬੱਚੇ ਰਹਿ ਗਏ ਉਹਨਾਂ ਦੇ ਆ ਕੇ ਰੰਗ ਲਾਵਾਂਗੇ। ਬਾਕੀ ਇੱਧਰ ਰੈਕਿਆਂ ਵਾਲਾ ਮੁੰਡਾ ਪਹੁੰਚਿਆ ਹੋਇਆ। ਤੂੰ ਮੁੰਡਾ ਕਦੇ ਕਦੇ ਗੇੜਾ ਮਾਰਦਾ ਕਿ ਸਕੂਲ ਜਾਣਾ ਹੁੰਦਾ?
ਸਕੂਲ ਜਾਂਦੇ ਹੁੰਦੇ ਯਾਰ, ਅੱਜ ਫਿਰ ਗਏ ਨਹੀਂ।
ਕਿਹੜੀ ਕਲਾਸ 'ਚ ਹੈ?
ਨੌਵੀਂ ਚ।
9th, okay. School ਵੀ ਜ਼ਰੂਰੀ ਆ, ਪੜ੍ਹੋ ਸਾਰੇ ਤੇ ਵਧੋ ਸਾਰੇ, ਹੈਂ। ਐਂ ਤਾਂ ਨਾਅਰੇ ਯਾਦ ਆ ਸਾਡੇ ਸਕੂਲ ਵਾਲੇ। ਤੇ ਬਾਕੀ ਓਕੇ ਰਿਪੋਰਟਾਂ ਬਰੋ ਹਨਾ, ਬਸ ਸਾਰੇ ਕੰਮ ਦੂੰਗਾ ਸੈੱਟ ਹੈ। ਫਿਰ ਸੁਖਿੰਦਰ, ਉਹਦੀ ਸੁਖਿੰਦਰ ਆਖੀ ਜਾਂਦਾ, ਚੋਬਰ ਦੀ ਉਡੀਕ ਕਰਦੇ ਆ। ਜਾਂ ਮੀਰਾ ਆਏ ਆ ਹਨਾ ਵੀ ਉਹਨੇ ਬੱਚੇ ਬੈਠੇ ਆ ਇੱਥੇ, ਤੇ ਆਪਾਂ ਵੀ ਕੇਰਾਂ ਉਹ ਕਰ ਆਈਏ, ਘਰੇ ਜਾ ਕੇ ਰੋਟੀ ਰੂਟੀ ਖਾਈ, ਨਾਲੇ ਮੁੰਡਾ ਬੈਠਾ ਹੈ ਇੱਥੇ ਵਧੀਆ, ਠੀਕ ਹੈ, ਦੱਸਦੇ ਆ ਬਾਕੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੋਂ, ਰੋਟੀ ਪਾਣੀ ਛਕ ਕੇ ਆਏ। ਹੁਣ ਦੇਖਦੇ ਇੱਧਰ ਕੀ ਪ੍ਰੋਸੈਸ ਹੈ ਇੱਧਰ। ਹਾਂ, ਆ ਗਿਆ ਵਿੱਚ ਤੂੰ ਵੀ। ਗੋਲੀ ਯਾਰ ਆਪਣਾ ਹੈ। ਤੇ ਚੋਬਰ ਆਏ ਨਹੀਂ ਹਜੇ? ਗੋਸ਼ਾ ਹੈ, ਗੋਸ਼ਾ ਤਾਂ ਫਿਰ ਜਾਣਾ ਹੀ ਸੀ, ਉਹਦੇ ਕਬੂਤਰ ਬੈਠਣ ਆ ਗਏ ਹੋਣਗੇ ਨਾ। ਉਹਦਾ ਬਲੱਡ ਛੇਤੀ ਘਟ ਜਾਂਦਾ ਹੈ। ਬੈਰੀ ਬੁਰੀ ਤੇ ਨਹੀਂ ਕਿਤੇ, ਕਿਤੇ ਅਟੈਕ ਹੋ ਜੇ ਗੋਸ਼ੇ ਨੂੰ, ਦਵਾਈ ਦੇਣੀ ਪਵੇ ਬਲੱਡ ਘਟਦੇ ਦੀ ਕਿਤੇ। ਤੇ ਨਸਲਾਂ ਤਾਂ ਫਿਰ ਆਈ ਹੈ, ਗੋਸ਼ੇ ਕੋਲੇ ਸਿਰਾ ਨੇ ਗੋਸ਼ੇ ਦੇ ਵੀ। ਓਕੇ, ਪਾਣੀ ਪੀ ਗਿਆ, ਪਾਣੀ ਨਹੀਂ ਪੀ ਗਿਆ ਕਰੋ। ਲਓ ਜੀ, ਇੱਕ ਇਹ ਬੱਚੇ ਦਾ ਰੰਗ ਲਾਤਾ, ਇਹਦੀ ਕੱਲੀ ਕਰਤੀ ਗੁਲਾਬੀ ਕੱਛ। ਇਹ ਹੋ ਗਈ ਭਾਈ ਆਪਣੀ ਖੱਬੀ ਗੁਲਾਬੀ ਕੱਛ, ਹਨਾ। ਉਹ ਚੋਬਰ ਹਜੇ ਤੱਕ ਆਇਆ ਨਹੀਂ ਹਨਾ, ਤੇ ਆ ਮੁੰਡਾ ਸੀਗਾ ਰੈਕਾ ਤੋਂ ਜਿਹੜਾ ਉਹਨਾਂ ਦਾ ਜਵਾਕ, ਤੇ ਮੈਂ ਕਿਹਾ ਇਹਨੂੰ ਕਿ ਆਪਾਂ ਰੰਗ ਲਾ ਕੇ ਯਾਰ, ਊਂ ਤੇ ਦੋਵੇਂ ਕੱਛਾਂ ਕਰਨੀਆਂ ਸੀ, ਪਰ ਟਾਈਮ ਪਾਸ ਜਿਹਾ ਕਰਦੇ ਕਿ ਕੱਛ ਕਰ ਦਿੰਦੇ, ਦੂਜੇ ਭਰਾ ਦੇ ਵੀ ਕਰਾਂਗੇ। ਓਕੇ ਹੋ ਗਈ ਰਿਪੋਰਟ। ਲਓ ਜੀ, ਲਾਸਟ ਬੱਚਾ ਰਹਿ ਗਿਆ ਸੀ ਜਿਹੜਾ, ਇਹਦੇ ਵੀ ਰੰਗ ਲਾਤਾ। ਇਹਦੀ ਕਰਤੀ ਖੱਬੀ ਹਰੀ ਕੱਛ, ਠੀਕ ਹੈ, ਖੱਬੀ ਹਰੀ ਕੱਛ। ਓਕੇ ਹੋ ਗਈ ਰਿਪੋਰਟ। ਲੈ ਮੁੰਡਾ ਛੱਡ ਦੇ, ਚੱਲ ਪੁੱਤ, ਬਾਇਆ ਬਾਇਆ। ਓਕੇ ਹੋ ਗਈ ਰਿਪੋਰਟ। ਬਸ ਹੁਣ ਬੱਚੇ ਲਾਉਣੇ ਹੀ ਆ ਅੰਦਰ, ਠੀਕ ਹੈ। ਤੇ ਚੋਬਰ ਕਹਿੰਦਾ ਵੀ ਨਾ ਉੱਡ, ਬਾਇਆ ਬਾਇਆ, ਟਿਕ ਜਾ। ਚੋਬਰ ਕਹਿੰਦਾ ਮੋਟਰਸਾਈਕਲ ਲੈ ਕੇ ਇੱਧਰ ਆ ਜੀਂ ਤੇ ਫਿਰ ਇੱਧਰੋਂ ਹੀ ਖੁਰਾਕ ਲੈਣ ਚੱਲ ਵੜਾਂਗੇ। ਮਾਂ ਚੱਲ ਨਾਲ ਨਾਲ ਤਾਂ ਬੱਚਿਆਂ ਦੇ ਰੰਗ ਲੱਗ ਗਿਆ ਨਾ, ਨਾਲੇ ਛੋਟੇ ਬੱਚੇ ਘੰਟਾ ਘੰਟਾ ਬਾਹਰ ਬਹਾਏ ਗਏ, ਡੇਢ ਡੇਢ ਘੰਟਾ, ਇੰਨਾ ਸੌਖਾ ਹੋ ਜਾਂਦਾ। ਡਾਇਟ ਦਾ ਤਾਂ ਤੁਹਾਨੂੰ ਪਤਾ ਹੈ ਨਹੀਂ, ਕੋਈ ਸੀਨ ਹੈ ਨਹੀਂ ਯਾਰ, ਬੈਰੀ ਤੰਗ ਕਰਦੀ ਹੈ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਲਾਈਏ ਭਾਈ ਬੱਚੇ, ਸਵਾਰ ਕੇ ਖੋਲ ਦੇ ਜਾਵਾਂ। ਹਾਂ ਖੰਡ ਇੱਥੇ ਲੈ ਆ ਫੜ।
ਹਾਂ, ਰੱਤਾ ਆ।
ਕਿੱਧਰ ਆਇਆ ਹੋਇਆ?
ਇੱਥੇ ਬਹਿ ਗਿਆ ਖੁੱਡੇ ਤੇ। ਚਲੋ, ਚਲੋ।
ਹੱਥ ਚੱਕ ਕੇ ਮਾੜਾ ਜਿਹਾ ਉੱਚਾ ਚੱਕ।
ਚਲੋ, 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 ਚਲੋ। ਚਲੋ, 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 ਦੋ। ਚਲੋ, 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 ਇੱਕ ਰਹਿ ਗਿਆ। ਚਲੋ, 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 ਚਲੋ। ਚੱਕ ਬਈ, ਜਾ। ਹੋਰ।
ਰੱਤਾ ਤਾਂ ਥੱਲੇ ਆ ਗਿਆ ਰੀ ਤੇ।
ਆ ਉੱਥੇ ਬਹਿ ਗਿਆ ਉਹਦਾ।
ਅੱਛਾ। ਉਹਦੀ ਤੇ ਬਹਿ ਗਿਆ।
ਹਾਂ।
ਹਾਂਜੀ ਮੇਰੇ ਵੀਰੋ, ਲਾ ਤੇ ਸਾਰੇ ਬੱਚੇ। ਹਾਂਜੀ, ਜੜ ਦਿਓ ਜੀ ਉਹਨੂੰ। ਤੇ ਮੁੰਡਾ ਲੌਕ ਵੀ ਲਾ ਹੀ ਦੇ ਉਹਨੂੰ, ਠੀਕ ਹੈ। ਚੱਲ ਤੂੰ ਨਾ ਦੂਜੀਆਂ ਛਤਰੀਆਂ ਚੱਕ, ਲੌਕ ਮੈਂ ਲਾ ਦਿੰਦਾ ਹੈਗਾ। ਬੱਚੇ, ਹਾਂ, ਸਾਰੀਆਂ ਲਾ ਦੇ। ਇਹ ਛਤਰੀਆਂ ਦੂਜੀਆਂ ਲਾ ਦਈਏ ਬਈ, ਤੇ ਇਹਨੇ ਖੁਰਾਕ ਲੱਗ ਗਏ। ਹੁਣ ਅਸੀਂ ਮੰਡੂਏ ਆ ਕੇ ਮੈਂ ਤੇ ਚੋਬਰ ਹਨਾ, ਕਬੂਤਰ ਸਾਰੇ ਹੋ ਗਏ ਅੰਦਰ, ਬੱਚੇ ਰੰਗ ਰੁੰਗ ਲਾ ਤਾ, ਤੁਹਾਨੂੰ ਪਤਾ ਹੈ। ਮੈਂ ਲੌਕ ਲਾ ਦਿਆਂ ਤੇ ਆਪਣੇ ਗੇਟ ਜੜ ਕੇ ਤੇ ਹੁਣ ਸਿੱਧਾ ਬਸ ਉਹਨੂੰ ਰਾਹ 'ਚ ਜਾਂਦੇ ਵੀਡੀਓ ਕੰਟੀਨਿਊ। ਹਾਂਜੀ ਮੇਰੇ ਵੀਰੋ, ਤੇ ਆਹ ਕੋਠੀ ਰਹਿੰਦਾ ਵੀ ਆਪਣਾ ਬੱਚਾ, ਉਹ ਬੈਠਾ ਹੀ ਆ, ਰਹਿੰਦਾ ਕੀ ਹੈ, ਸਾਹਮਣੇ ਦਿਸ ਗਿਆ ਸੀਗਾ, ਉਹ ਬੈਠਾ ਉਹਨਾਂ 'ਚ। ਤੇ ਓਕੇ ਵੀ ਰਿਪੋਰਟ, ਦੋ ਫੜਦੇ ਸਟਿੰਗਾਂ ਤੇ ਰਾਹ 'ਚੋਂ ਚੱਕਦੇ ਆ ਚੋਬਰ ਨੂੰ ਆਪਾਂ। ਲਓ ਜੀ, ਚੋਬਰ ਨੂੰ ਚੱਕ ਲਿਆ, ਪਤਾ ਨਹੀਂ ਇਹਨੇ ਆਪਾਂ ਨੂੰ ਚੱਕ ਲਿਆ ਹੈ, ਕੁਛ ਮਰਜ਼ੀ ਹੋ ਗਿਆ। ਬਸ ਹੁਣ ਜਾਂਦੇ ਹੋਏ ਸਟਿੰਗ ਪੀ ਕੇ ਸਰੀਰ ਬਣ ਜੂ ਸਾਡਾ। ਮੁਕਤਸਰ ਕਿੱਧਰ ਕਹਿਣ ਲੱਗੇ, ਮੁਕਤਸਰ ਕਹਿਣ ਲੱਗੇ, ਮਲੋਟ, ਮਲੋਟ ਜਾਣਾ, ਮਲੋਟ ਖੁਰਾਕ ਲੈਣ। ਪਹਿਲਾਂ ਡੱਬਵਾਲੀ ਆਉਂਦੇ ਹੁੰਦੇ ਸੀਗੇ ਤੇ ਐਤਕੀ ਕਹਿੰਦੇ ਮਲੋਟੋਂ ਵਧੀਆ ਮਿਲਦੀ ਆ। ਮੈਂ ਕਿਹਾ ਐਤਕੀ ਮਲੋਟ ਚੱਲਦੇ ਫਿਰ ਲੰਬੀ ਨੂੰ। ਤੇ ਇੱਧਰ ਆਪਣੇ ਮਿੱਤਰ ਦਾ ਘਰ ਹੈਗਾ ਸੁਖਮੰਦਰ ਲੰਬੀ ਵਾਲੇ ਦਾ। ਉਹ ਦੇਖੋ ਸਾਹਮਣੇ ਛਤਰੀ ਲਾ ਰੱਖੀ, ਓ ਮਾਈ ਗੌਡ, ਦੇਖ ਨਹੀਂ ਰਹੀ, ਚਲ ਛੱਡੋ। ਆਖਣਗੇ ਉਹ ਪਤਾ ਨਹੀਂ ਕਿਹੜਾ ਵੀਡੀਓ ਬਣਾਈ ਜਾਂਦਾ। ਨਹੀਂ ਦੀਂਹਦੀ ਯਾਰ, ਛੱਡ, ਫਿਰ ਵਿਖਾਵਾਂਗੇ। ਚੱਲ ਕੇ ਆਵਾਂਗੇ ਕਿਸੇ ਦਿਨ, ਲਾਂਭਾ ਦੇਈ ਜਾਂਦਾ ਹੁੰਦਾ ਸਾਡਾ ਮਿੱਤਰ ਸੁਖਵਿੰਦਰ ਲੰਬੀ ਵਾਲਾ, ਕਹਿੰਦਾ ਯਾਰ ਸਾਡੇ ਕੋਲ ਆ ਕੇ ਨਹੀਂ ਆਉਂਦੇ ਹੁੰਦੇ ਨਾ, ਜਮਾਂ ਗਵਾਂਢ ਚ ਘਰ, ਸਾਨੂੰ ਮਿਲ ਕੇ ਨਹੀਂ ਆਉਂਦੇ, ਸਾਡੇ ਕਬੂਤਰ ਦੇਖ ਕੇ ਜਾਓ। ਮੈਂ ਵੀ ਚਲੋ, ਮੋਹ ਪਿਆਰ ਆਪਣੇ ਨਾਲ ਨਾ ਸਾਰਿਆਂ ਦਾ, ਵੱਡੇ ਭਰਾ ਆਪਣੇ ਯਾਰ, ਸਾਰਿਆਂ ਤੋਂ ਛੋਟੇ ਹੀ ਹੈਗੇ, ਤਾਂ ਕਰਕੇ ਤੇ ਕੋਈ ਚੱਕਰ ਨਹੀਂ, ਆ ਕੇ ਜਾਵਾਂਗੇ ਕਿਸੇ ਦਿਨ, ਇਹਦੇ ਕੋਲੇ ਵੀ ਗੇੜਾ ਮਾਰਾਂਗੇ। ਤੇ ਬਸ ਹੁਣ ਕੇਰਾਂ ਮਲੋਟ ਨੂੰ ਪਾ ਰੱਖਿਆ ਗੱਡੀਆਂ ਸਿੱਧੀਆਂ ਕਰਕੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਮਲੋਟ ਤੇ ਸਾਡਾ ਸਵਾਗਤ ਕਰਤਾ, ਕਹਿੰਦੇ ਜੀ ਆਇਆਂ ਨੂੰ, ਜੀ ਆਇਆਂ ਨੂੰ। ਮੈਂ ਤਾਂ ਆਇਆ ਹੀ ਪਹਿਲੀ ਵਾਰ ਆ, ਬਾਕੀ ਮੈਂ ਤਾਂ ਪਹਿਲਾਂ ਕਦੇ ਆਇਆ ਹੀ ਨਹੀਂ ਇੱਥੇ, ਠੀਕ ਹੈ ਕਿ ਨਹੀਂ? ਪਹਿਲਾਂ ਆਉਂਦਾ ਤਾਂ ਹੁਣ ਸੀਗਾ, ਪਰ ਹੁਣ ਅੱਜ ਖੁਰਾਕ ਲੈਣ ਆਏ ਜੀ। ਪਹਿਲਾਂ ਕੁਛ ਜੀ ਚਾਚਾ ਜੀ ਹੋਰ। ਲਓ ਜੀ, ਪਹੁੰਚ ਗਏ ਆ ਆਪਾਂ, ਠੀਕ ਹੈ। ਲਈ ਜਾਂਦੇ ਸਮਾਨ ਆਪਾਂ ਸਾਰਾ, ਓਕੇ ਰਿਪੋਰਟਾਂ, ਮੱਕੀ ਲੈ ਲਈ ਤੇ ਦੂਜਾ ਸਾਰਾ ਸਮਾਨ ਵੀ ਚੱਕ ਲੈਣੇ ਆਪਾਂ, ਠੀਕ ਹੈ। ਬਾਕੀ ਬਾਹਲੇ ਓਕੇ ਰਿਪੋਰਟਾਂ, ਸਾਰਾ ਸਮਾਨ ਤੁਹਾਨੂੰ ਬਾਅਦ ਚ ਦਿਖਾਵਾਂਗੇ ਘਰੇ ਆ ਕੇ। ਹਾਂਜੀ ਮੇਰੇ ਵੀਰੋ, ਤੇ ਚੱਕ ਲਿਆ ਜੀ ਸਮਾਨਾ, ਠੀਕ ਹੈ। ਮੱਕੀ ਛੋਲੇ ਬਾਜਰਾ ਨਾਲ ਬਦਾਮਾਂ ਨੀ, ਘਰੋਂ ਬਾਜਰਾ ਮੱਕੀ ਛੋਲੇ ਨਾਲ ਬਦਾਮਾਂ ਨੀ, ਵਾਂਗ ਬੱਚਿਆਂ ਪਾਲਦੇ ਉੱਡਦੇ ਵਿੱਚ ਅਸਮਾਨਾਂ ਨੀ। ਮੇਰੇ ਪੁਰਾਣਾ ਗੀਤ ਯਾਦ ਆ ਗਿਆ ਸੀ ਹਨਾ, ਕਿਹਦਾ ਉਹ?
ਸਰੋਂ ਬਾਜਰਾ ਮੱਕੀ ਛੋਲੇ
ਨਾਲ ਬਦਾਮਾਂ ਨੀ, ਹਾਂ। ਤੇ ਸਮਾਨ ਲੈ ਲਿਆ ਬਈ, ਇੱਕ ਨੰਬਰ ਕੁਆਲਿਟੀ ਦਾ ਜਮਾਂ, ਠੀਕ ਹੈ ਕਿ ਨਹੀਂ? ਤੇ ਇਹ ਤੁਹਾਨੂੰ ਆਪਾਂ ਘਰੇ ਆ ਕੇ ਦਿਖਾਉਣੇ ਆ ਕੀ ਸਿਸਟਮ ਹੈ, ਕਿੰਨੇ ਕਿੰਨੇ ਦਾ ਲੈਤਾ ਤੇ ਕੀ ਹਿਸਾਬ ਕਿਤਾਬ ਆ ਸਾਰਾ। ਬਾਕੀ ਸ਼ਹਿਰ ਦਾ ਮਾਹੌਲ ਪੂਰਾ ਖਿੜਿਆ ਹੋਇਆ, ਆਏ ਹਾਏ ਹਾਏ, ਨਜ਼ਾਰੇ ਨਜ਼ਾਰੇ। ਚੱਲਦੇ ਆਂ ਬਸ ਪਿੰਡ ਨੂੰ ਆਪਾਂ, ਠੀਕ ਹੈ ਕਿ ਨਹੀਂ? ਪੀਪੀਆਂ ਤਾਂ ਇਹਨਾਂ ਕੋਲੇ ਵੀ ਆ, ਪਰ ਇਹ ਹੋਰ ਕਿਸਮ ਦੀਆਂ। ਓ ਮਾਈ ਗੌਡ, ਵਿੱਚ ਮਾਰਦਾ ਨਾ ਇੱਕ ਅੱਧੀ ਦੇ ਚਲਾ ਕੇ ਥੱਲੇ ਮਾਰ। ਪਹੁੰਚ ਗਏ ਜੀ ਪਿੰਡ ਮਾਨਾ ਮੇਰੇ ਵੀਰੋ। ਹੈਂ?
ਸੱਚੀ ਚਿੱਟੇ। ਚੱਲ ਕੋਈ ਨਾ, ਹੌਲੀ ਚੱਲ, ਪਿੰਡ ਜਾ ਕੇ ਨਾ ਡਿੱਗ ਪੁੱਗ, ਇੰਨੇ ਰਾਹ ਰਵਾਟੋ ਸਹੀ ਹੈ ਤੇ ਪਿੰਡ ਜਾ ਕੇ ਮੂੰਹ ਤੇ ਨੂੰ ਵੱਜੇ ਤੇ ਚੱਕਣੀ ਪੈਣੀ ਲੋਕਾਂ ਨੂੰ ਸਣੇ ਖਰਾਕ। ਹਾਂ, ਹੌਲੀ ਹੌਲੀ ਭਾਜੀ, ਖਰਾਕ ਦੇ ਗੱਟੇ ਸਾਹਮਣੇ ਪਿੰਡ। ਓਕੇ ਰਿਪੋਰਟਾਂ। ਮੈਨੂੰ ਲੱਗ ਗਿਆ ਪਤਾ, ਨਹੀਂ ਹਿਸਾਬ ਜਦਾ ਕੰਮ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਖਰਾਕ ਲੈ ਕੇ। ਤੇ ਗਿਆ ਸੀਗਾ ਮੈਂ ਚੋਬਰ ਨਾਲ ਆਇਆ ਟਿਵਲੀ ਉਸਤਾਦ ਨਾਲ, ਕਰ ਦਾ ਫਰਕ ਵੇਖੋ। ਤੇ ਸਾਹਮਣੇ ਜਦੋਂ ਆਏ ਤੇ ਇੱਕ ਬੱਚਾ ਬੈਠਾ ਦਿਖਿਆ ਨਾ ਨਵਾਂ ਆਪਾਂ ਨੂੰ। ਆਪਣਾ ਤਾਂ ਵੈਸੇ ਕੋਈ ਬਾਹਰ ਹੈ ਨਹੀਂਗਾ। ਇਹਦੀ ਬਈ ਟੌਰੀ, ਉਹ ਦੇਖੋ ਟੌਰੀ ਦੀਂਦੀ ਆ, ਹਾਂ, ਤੇ ਢਿੱਡ ਲੱਗਦਾ ਮੈਨੂੰ, ਠੀਕ ਹੈ ਕਿ ਨਹੀਂ? ਬੱਚਾ ਕਿਸ ਦਾ ਨਵਾਂ ਆਇਆ ਬੈਠਾ ਸਾਹਮਣੇ ਕੋਠੀ ਤੇ। ਤੇ ਇੱਕ ਮਿੰਟ ਆਪਾਂ ਹੁਣ ਸਿੱਟ ਲੈਂਦੇ ਇਹਨੂੰ ਬੰਨ੍ਹ ਕੇ ਇੱਥੇ ਭੜਕਾ ਕੇ ਦੇਖ ਲੈਂਦੇ ਆ ਨਾ ਕਬੂਤਰ ਕੋਈ। ਤੇ ਹੁਣ ਦਿਖਾਉਣੇ ਆ ਜੀ ਤੁਹਾਨੂੰ ਖੁਰਾਕ ਆਪਾਂ ਅਨਬਾਕਸ ਕਰਕੇ ਥੋੜੀ ਥੋੜੀ। ਇੱਕ ਮਿੰਟ, ਲਓ ਜੀ, ਹੁਣ ਕਰੋ ਚੈੱਕ। ਇਹ ਆ ਗਈ ਜੀ ਮੱਕੀ ਦੀ ਟੁੱਟ। ਪਹਿਲਾਂ ਆਪਾਂ ਆਪ ਘਰੇ ਗ੍ਰਾਈਂਡ ਕਰਦੇ ਹੁੰਦੇ ਸੀ ਹਨਾ, ਹੁਣ ਮੱਕੀ ਦੀ ਟੋਟੀ ਲਿਆਂਦੀ ਹੈ, ਬੜੀ ਸਾਫ਼ ਤੇ ਬੜੀ ਚੰਗੀ ਹਨਾ, ਵਧੀਆ ਕੁਆਲਿਟੀ ਦੇ ਇੱਕ ਨੰਬਰ ਜਾਵਾਂ। ਪਰ ਇਹਨੂੰ ਵੀ ਧੋਵਾਂਗੇ ਹਜੇ ਆਪਾਂ, ਇੱਕ ਵਾਰੀ ਪਾਣੀ ਵੀ ਦੀ ਕੱਢਾਂਗੇ, ਠੀਕ ਹੈ। ਇੱਧਰ ਆ ਗਏ ਦੇਸੀ ਛੋਲੇ, ਦੇਸੀ ਛੋਲੇ, ਬਰੀਕ ਛੋਲੇ ਕਾਲੇ, ਠੀਕ ਹੈ, ਇਹ ਹੋ ਗਏ। ਤੇ ਇੱਧਰ ਆ ਗਿਆ ਬੜਾ ਵਧੀਆ ਸਾਫ਼ ਬਾਜਰਾ, ਇੱਕ ਨੰਬਰ ਜਮਾ, ਬੜੀ ਚੰਗੀ ਕੁਆਲਿਟੀ ਦਾ ਸਾਫ਼ ਬਾਜਰਾ। ਵਿੱਚ ਆ ਗਈ 5 ਕਿਲੋ ਅਲਸੀ ਹੈ, ਠੀਕ ਹੈ, ਇਹਦੇ ਪੈਕਟ 'ਚ ਪਾ ਰੱਖੇ ਆ। ਅਲਸੀ ਹੋ ਗਈ। 1, 2, 3, ਚਾਰ ਚੀਜ਼ਾਂ ਵਿਖਾਤੀਆਂ। ਤੇ ਇੱਕ ਚੀਜ਼ ਇਹ ਇੱਧਰ ਪਈ ਹੈ, ਇਹ ਮੈਨੂੰ ਲੱਗਦਾ I think so ਮੂੰਗੀ ਹੋਊਗੀ। ਤੇ ਇਹ ਸਾਰਾ ਕੁਝ ਬਈ ਆਪਾਂ ਇੱਕ ਸਪੈਸ਼ਲ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਆਪਾਂ ਵੀ ਸਰਦੀਆਂ ਵਾਲੀ ਖੁਰਾਕ ਵੱਡੇ ਕਬੂਤਰਾਂ ਦੀ ਤੇ ਬੱਚਿਆਂ ਦੀ ਕੀ ਹਿਸਾਬ ਕਿਤਾਬ ਹੋਣਾ ਚਾਹੀਦਾ, ਵੱਡੇ ਕਬੂਤਰਾਂ ਦੀ ਖੁਰਾਕ ਤੇ ਬੱਚਿਆਂ ਵਾਲੀ 'ਚ ਕੀ ਫਰਕ ਹੋਣਾ ਚਾਹੀਦਾ। ਇਹ ਹੈਗੀ ਹਰੀ ਮੂੰਗੀ, ਕਰ ਲਓ ਚੈੱਕ, ਬੜੀ ਵਧੀਆ ਕੁਆਲਿਟੀ ਦੀ ਦੇਸੀ ਮੂੰਗੀ ਹੈ ਹਰੀ ਹੈ। ਆਹ ਚੀਜ਼ਾਂ ਸੀਗੀਆਂ, ਆਹ ਖੁਰਾਕ ਹੋ ਗਈ ਇੰਨੀ। ਮੰਨ ਕੇ ਚਲੋ ਵੀ ਕੀ ਕਹਿੰਦੇ ਹੁੰਦੇ ਆਹ ਮੱਕੀ, ਅਲਸੀ, ਛੋਲੇ, ਬਾਜਰਾ ਤੇ ਮੂੰਗੀ। ਸਰੋਂ ਆਪਾਂ ਘਰੋਂ ਲੈਣੀ ਹੈ, ਠੀਕ ਹੈ। ਫਿਰ ਕਿੰਨੇ ਹੋਣੇ? 1, 2, 3, 4, 5, ਛੇਵੀਂ ਚੀਜ਼ ਸਰੋਂ ਤੇ ਸੱਤਵੀਂ ਚੀਜ਼ ਹੋ ਗਈ ਆਪਣੀ ਕਣਕ। ਇਹ ਸੱਤ ਚੀਜ਼ਾਂ। ਤੇ ਓਕੇ ਰਿਪੋਰਟਾਂ ਬਰੋ। ਨਾਲ ਤਾਂ ਉਹ ਬੱਚਾ ਦੇਖਦੇ ਯਾਰ, ਕਈ ਵਾਰੀ ਮੈਨੂੰ ਐਂ ਲੱਗਦਾ ਹੈ ਵੀ ਆਪਣੇ ਹੀ ਨਾ ਹੋਵੇ ਕੋਈ ਹਨਾ, ਜਿਹੜੇ ਜੇ ਆਪਣਾ ਇੱਕ ਚਿੱਟਾ ਬੱਚਾ ਉੱਡਿਆ, ਤੁਹਾਨੂੰ ਯਾਦ ਹੋਵੇ ਤਾਂ, ਚਿੱਟਾ ਬੱਚਾ ਸੀਗਾ, ਥੋੜਾ ਜਿਹਾ ਕਾਲਾ ਚੀਨਾ ਜਮਾਂਦਰੂ, ਕਾਲੀ ਟੌਰੀ ਤੇ ਕਾਲੀ ਹਿੱਕ ਦਾ, ਕੀ ਪਤਾ ਉਹ ਬੱਚਾ ਹੋਵੇ। ਇਹਨੂੰ ਵੀ ਦੇਖਾਂਗੇ ਰਾਤ ਨੂੰ, ਲਾਹ ਲੂ ਲਿਆਵਾਂਗੇ ਜਾਂ ਤਾਂ ਜੇ ਆਪਣਾ ਹੋਇਆ ਤਾਂ। ਤੇ ਉਹਨੇ ਬਾਕੀ ਕਬੂਤਰਾਂ ਦਾ ਦਾਣਾ ਪਾਣੀ ਕਰਕੇ ਰੈਡੀ। ਤੇ ਖੁਰਾਕ ਜਿਹੜੀ ਧੋਣ ਕਰਨ ਵਾਲੀ ਹੈ, ਜਿਹੜਾ ਵੀ ਕੋਈ ਸਿਸਟਮ ਹੋਊਗਾ, ਉਹ ਤੁਹਾਡੇ ਤੇ ਸਪੈਸ਼ਲ ਵੀਡੀਓ ਸ਼ੇਅਰ ਕਰਾਂਗੇ ਵੀ ਕਿਵੇਂ ਰਲਾਉਣੀ ਹੈ, ਕਿੰਨੀ ਕਿੰਨੀ ਰਲਾਉਣੀ ਹੈ, ਧੋ ਕੇ ਰਲਾਉਣੀ ਹੈ, ਬਿਨਾਂ ਧੋ ਕੇ ਰਲਾਉਣੀ ਹੈ, ਕੀ ਰੇਟ ਹੈ। ਹਾਂ, ਰੇਟ ਵੀ ਉਹਦੇ 'ਚ ਹੀ ਦੱਸ ਦਿਆਂਗੇ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਕਿੰਨੇ ਕਿੰਨੇ ਰੁਪਏ ਕਿਲੋ ਪਈਆਂ। ਹਾਂਜੀ ਮੇਰੇ ਵੀਰੋ, ਤੇ ਇੱਧਰ ਬੱਚਿਆਂ ਵਾਲੇ ਪਾਸੇ ਬ్రో ਵਾਟਰ ਰੱਖਤਾ ਕੋਸਾ ਕਰਕੇ। ਇੱਧਰ ਵੀ, ਨਹੀਂ ਨਹੀਂ, ਬੱਚਿਆਂ ਨੂੰ ਤਾਂ ਦਾਣੇ ਪਾਏ ਨਹੀਂ, ਵੱਡਿਆਂ ਦੇ ਪਾਏ ਆ। ਇੱਧਰ ਵੀ ਰੱਖਤਾ ਪਈ ਪੂਰਾ ਸ਼ੁੱਧ ਪਾਣੀ। ਤੇ ਇਹਨਾਂ ਨੂੰ ਦਾਣੇ ਵੀ ਰੱਖਦੇ ਆ। ਤੋਂ ਪਹਿਲਾਂ ਆਪਾਂ ਉਹਨਾਂ ਨੂੰ ਰੱਖੀਏ, ਵੱਡੇ ਕਬੂਤਰਾਂ ਨੂੰ।
ਲਾਤੀ।
ਆਏ, ਪਹਿਲਾਂ ਤਾਂ ਪਾਈਏ ਪਾਣੀ, ਪਾਈਏ ਇਹਨਾਂ ਨੂੰ ਹੌਲੀ ਹੌਲੀ। ਆਜ ਓਏ ਸ਼ੇਰੋ, ਆਜ ਓਏ ਸ਼ੇਰੋ।
ਧੀਰੇ ਧੀਰੇ।
ਹਾਂ, ਥੱਲੇ ਡੁੱਲ ਜੂਗਾ ਨਹੀਂ ਤਾਂ।
ਡੋਲ ਦਿੱਤੇ।
ਆਏ ਮਾੜਾ ਮੋਟਾ ਡੋਲਦਾ ਹੀ ਐ। ਓਕੇ ਰਿਪੋਰਟ।
ਲਓ ਜੀ।
ਇੱਧਰ ਵੀ ਪਾ ਗਈ ਜੀ। ਲਓ। ਆਇਓ ਬੇਟਾ। ਲਓ ਜੀ, ਇੱਧਰ ਵੀ।
ਓਕੇ ਹੋ ਗਈ। ਰੱਖ ਦੋ ਜੀ।
ਵੱਡੇ ਕਬੂਤਰ।
ਦੋਵੇਂ ਕਿਵੇਂ ਲੈ ਗਿਆ?
ਆਇਓ, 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 ਆਇਓ। ਇਹਨੂੰ ਲਾਲਚ ਦਿੰਨੇ ਆ, ਇਹਨੂੰ ਐਂ ਦੋ ਆ ਗਈਆਂ, ਪਰ ਇੱਕ ਮੋੜ ਦਾਂਗੇ।
ਅੱਛਾ। ਮੋੜ ਲਾਂਗੇ।
ਹਾਂ, ਉਹ ਬੱਚਾ ਜਿਹਾ ਉੱਡ ਗਿਆ ਵੀ ਜਿਹੜੇ ਇੱਥੇ ਕੋਠੀ ਤੇ ਬੈਠਾ ਸੀਗਾ, ਠੀਕ ਆ। ਲਓ ਵੀ ਇੱਧਰ ਹੀ ਰੱਖ ਦਈਏ। ਆਇਓ, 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 ਆਇਓ ਪੁੱਤ। ਓਕੇ ਹੁਣ।
ਦੋ ਜੀ ਦਾਣੇ ਤੇ ਐਂਡ ਵਾਟਰ।
ਆਇਓ, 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 ਆਇਓ ਪੁੱਤ। ਲਓ ਜੀ, ਇੱਧਰ ਵੀ ਰੱਖਤਾ ਤੇ ਤੇ ਵਾਟਰ ਆਪਾਂ ਪਾ ਦਈਏ ਇੱਧਰ ਵੀ।
ਪਾ ਦਿਓ ਜੀ ਵਾਟਰ। ਓਕੇ ਜੀ।
ਹਾਂ, ਡਟਦਾ ਹੀ। ਓਏ ਆ ਗਏ ਓਏ ਸਾਲੇ ਲਿਬੜੋਗੇ ਅੱਜ ਤਾਜ਼ਾ ਰੰਗ ਲਾਇਆ ਤੁਹਾਡੇ। ਮਤਲਬ ਹੋਇਆ ਕੰਮ ਨਾ। ਚਲੋ ਚਲੋ ਚਲੋ, ਰੱਖੀ ਜੀ ਦਾਣੇ ਬੱਚਿਆਂ ਨੂੰ। ਆਇਓ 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 ਪੁੱਤ, ਆਇਓ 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 ਪੁੱਤ।
ਬਚਤ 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 ਹੈ।
ਓਕੇ। ਲਓ ਜੀ, ਇਹ ਮੁੰਡਾ ਆਇਆ ਸੀਗਾ ਜੀ ਪਿੰਡ ਮਾਲੇ ਵਾਲਾ ਚੋਬਰਾ। ਹੈਲੋ ਕਰਦੇ, ਦੂਰੋਂ ਬੈਠਾ ਕੁਰਸੀ ਤੇ, ਠੀਕ ਹੈ ਕਿ ਨਹੀਂ? ਇਧਰ ਟੀਮ ਤਾਂ ਬੈਠੀ ਹੈ, ਪਰ ਸਾਰੀ ਤੁਹਾਨੂੰ ਪਤਾ ਹੈ ਛੰਡੀ ਨਾ ਗੱਪ ਬੈਠੇ ਬਸ ਕਰਨਾ ਕਿ ਵਿਹਲੇ ਇੱਕ ਦੂਜੇ ਨੂੰ ਟਾਈਮ ਪਾਸ ਕਰੀ ਜਾਂਦੇ ਆ ਬਸ। ਹਾਂਜੀ ਮੇਰੇ ਵੀਰੋ, ਤੇ ਵੀਡੀਓ ਵਗੈਰਾ ਅਪਲੋਡ ਕਰ ਲਈ ਬਈ ਆਪਾਂ ਇਧਰੋਂ ਹੁਣ। ਦਾਣਾ ਪਾਣੀ ਹੋਇਆ ਕਬੂਤਰਾਂ ਦਾ, ਸਾਰਾ ਕੁਝ ਸੈਟਿੰਗ 'ਚ ਹੈ ਤੇ ਲੌਕ ਲੁਕ ਲਾ ਤੇ ਸਾਰਾ ਕੁਝ ਮੈਂ। ਤੇ ਹੁਣ ਇੱਕ ਵਾਰੀ ਬਸ ਜਾ ਕੇ ਘਰੇ ਰੋਟੀ ਪਾਣੀ ਖਾ ਆਈਏ, ਮਿਲਕ ਚੱਕ ਲਈਏ, ਵਾਟਰ ਚੱਕ ਲਈਏ ਤੇ ਨਹਾ ਧੋ ਆਈਏ, ਠੀਕ ਆ ਬਾਬਿਓ। ਐ ਮਾੜੀ ਮੋਟੀ ਤਾਂ ਕਬੂਤਰਾਂ ਤੇ ਨਿਗਾਹ ਮਾਰੀ ਨਾਲ ਦੀ ਨਾਲ ਮੈਂ। ਆਥਣ ਵੇਲੇ ਜੀ ਆ ਲੱਗ ਜਾਂਦਾ ਇੰਨਾ ਚਿਰ ਨਾ, ਘੰਟਾ ਅੱਧਾ ਘੰਟਾ ਨਾ, ਮੇਰੀ ਆਦਤ ਬਣੀ ਪਈ ਆ, ਮੈਂ ਨਿਗਾਹ ਮਾਰਦਾ ਹੀ ਮਾਰਦਾ ਹੁੰਦਾ ਹੈਗਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਮੈਂ ਕਹਿੰਦਾ ਸੀ ਕੀ ਹਾਲ ਚਾਲ ਸਾਰੇ ਵੀਰਾਂ ਦਾ। ਆ ਗਏ ਭਾਈ ਇੱਧਰਲੇ ਘਰੇ, ਨਹਾਈ ਧੋਈ ਕਰਿਆਂ ਦੀ, ਠੀਕ ਹੈ, ਰੋਟੀ ਰੂਟੀ ਖਾ ਆਏ, ਫਰੈਸ਼ ਹੋਇਆ ਏ, ਮਿਲਕ ਚੱਕ ਲਿਆ। ਇੱਕ ਮਿੰਟ ਲੌਕ ਖੋਲ। ਬਸ ਓਕੇ ਆ ਬ్రో, ਹੁਣ ਕਰਦੀ ਆਪਾਂ ਵਲੌਗ ਦੀ ਐਂਡਿੰਗ। ਲਗਭਗ ਸਾਰਾ ਕੁਝ ਸੈੱਟ ਆ, ਦਾਣਾ ਪਾਣੀ ਹੋ ਗਿਆ ਹੁਣ ਕਬੂਤਰਾਂ ਦਾ, ਇਹ ਉਹ ਆਂਡੇ ਉਂਡੇ ਚੈੱਕ ਕਰ ਲਏ ਤੇ ਬੱਚੇ ਦੇਖ ਲਏ, ਸਾਰਾ ਕੁਝ ਸੈਟਿੰਗ ਚ ਆ ਅੱਜ ਦੀ ਘੜੀ ਹਨਾ। ਤੇ ਕੁਝ ਭਰਾ ਪੁੱਛਿਆ ਦੀ ਬਈ ਜੋੜੀਆਂ ਕਦੋਂ ਤੋੜਨੀਆਂ ਹਨਾ। ਜੋੜੀਆਂ ਦਾ ਚੱਕਰ ਆਏ ਆ ਬਈ, ਜੋੜੀਆਂ ਲਗਭਗ ਮੇਨ ਜੋੜੀਆਂ ਕੋਈ ਤਿੰਨ ਚਾਰ ਹੈ, ਜਿਹੜੇ ਵੱਡੇ ਕਬੂਤਰ ਕਬੂਤਰੀਆਂ ਜਿਨ੍ਹਾਂ ਦੇ ਮੈਂ ਪੱਠੇ ਪੱਠੀਆਂ ਰੋਕਣੇ ਆ ਜਾਂ ਜਿਨ੍ਹਾਂ ਨੂੰ ਮੈਂ ਆਪਸ ਵਿੱਚ ਕ੍ਰਾਸ ਕਰਾ ਕੇ ਪਿਓਰ ਕਰਕੇ ਥੋੜ੍ਹਾ ਜਿਹਾ ਦੂਰ ਕਰਕੇ ਮੈਂ ਰੋਕਣੇ ਆ, ਦੋ ਦੋ ਪੱਠੇ ਪੱਠੀਆਂ ਲੈਣੇ ਆ ਹਨਾ, ਤੇ ਉਹ ਲਾਈ ਬੈਠਾ ਮੈਂ। ਬਾਕੀ ਸਾਰੇ ਲਗਭਗ ਕਬੂਤਰ ਬੱਚਿਆਂ ਤੇ ਆ। ਜਦੋਂ ਬੱਚੇ ਪਲ ਗਏ, ਇਹਨਾਂ ਥੱਲੇ ਫੋਕੇ ਆਂਡੇ ਰੱਖ ਦਿਆ ਕਰਨੇ ਆ ਆਪਾਂ। ਲਗਭਗ 1 ਮਹੀਨੇ ਦੇ ਵਿੱਚ ਵਿੱਚ, 1 ਮਹੀਨੇ ਦੇ ਵਿੱਚ ਵਿੱਚ ਲਗਭਗ ਸਾਰੀਆਂ ਜੋੜੀਆਂ ਟੁੱਟ ਜਾਣਗੀਆਂ। ਕੁਝ ਜੋੜੀਆਂ ਤਾਂ ਹੁਣੇ ਹੀ ਟੁੱਟੀਆਂ ਪਈਆਂ ਲਗਭਗ, ਠੀਕ ਆ, ਤੋੜ ਰੱਖਣਾ ਜੋੜੀਆਂ ਆਪਾਂ ਵੀ, ਕਹਿਣ ਤੋਂ ਬਾਅਦ ਫੋਕੇ ਆਂਡੇ ਤੇ ਬੈਠੀਆਂ ਕਬੂਤਰੀਆਂ, ਤੇ ਬਸ ਛੇਤੀ ਅੱਡ ਕਰ ਦਾਂਗੇ। ਬਾਬੇ ਦੀ ਕਿਰਪਾ ਨਾਲ ਬੱਚੇ ਹੋ ਗਏ ਬਹੁਤ, ਬੱਚੇ ਵਾਧੂ ਐ, ਆਪਣੇ ਸੱਜਣ ਮਿੱਤਰਾਂ ਨੂੰ ਵੀ ਦੇ ਦਿਆਂਗੇ ਆਪਾਂ ਹਨਾ, ਜਿਹੜੇ ਆਪਣੇ ਖਾਸ ਲਿਹਾਜੀ ਹੈਗੇ।
ਖਾਸ ਮੰਨ ਕੇ ਚੱਲ ਜਿਨ੍ਹਾਂ ਨੂੰ ਕਦਰ ਹੈ ਕਬੂਤਰਾਂ ਦੀ, ਜਿਨ੍ਹਾਂ ਨੂੰ ਆਪਣੇ ਕਬੂਤਰਾਂ ਦੀ ਕਦਰ ਹੈ, ਆਪਣੀ ਚੀਜ਼ ਦੀ ਕਦਰ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਦੇਵਾਂਗੇ। ਐਵੇਂ ਮੰਨ ਕੇ ਚੱਲੋ ਇੰਨੇ ਵਾਧੂ ਨਾ ਹੁੰਦੇ, ਆਪਾਂ ਹਰੇਕ ਨੂੰ ਦੇ ਦਈਏ, ਠੀਕ ਹੈ ਕਿ ਨਹੀਂ? ਕਿਉਂ ਇੱਥੋਂ ਲੈ ਜਾਂਦਾ ਅਗਲਾ, ਕਦਰ ਨਹੀਂ ਪਾਉਂਦਾ, ਉਹ ਗੱਲ 'ਚ ਕੋਈ ਫਾਇਦਾ ਨਹੀਂ ਮੁੜ ਕੇ। ਨਾਲੇ ਤਾਂ ਲੈ ਜਾਂਦਾ ਯਾਰ, ਨਾਲੇ ਅਗਲਾ ਕੱਢਦਾ ਗਾਲਾਂ ਹਨਾ ਵੀ ਸਾਨੂੰ ਗੰਦ ਦੇ ਤੇ, ਬੇਕਾਰ ਦੇ ਤੇ ਯਾਰ, ਉਹ ਗੱਲ 'ਚ ਕੋਈ ਫਾਇਦਾ ਨਹੀਂ। ਜਿਹੜੇ ਬੰਦੇ ਨੂੰ ਕਦਰ ਹੋਵੇ, ਪਤਾ ਹੋਵੇ ਚੀਜ਼ ਦਾ, ਉਹਨੂੰ ਦੇਈ ਦਾ ਫਾਇਦਾ ਹੁੰਦਾ ਹੈਗਾ। ਹਲੋ ਹੌਲੀ ਹੌਲੀ ਟਾਈਮ ਨਾਲ ਅਕਲ ਆਉਂਦੀ ਹੈਗੀ, ਤਾਂ ਕਰਕੇ ਕਬੂਤਰ ਵੰਡਣੇ ਵੁੰਡਣੇ ਘਟਾ ਤੇ ਬਸ। ਹੁਣ ਖਾਸ ਲਿਹਾਜੀ ਕੋਈ ਇੱਕ ਦੋ ਜਿਨ੍ਹਾਂ ਨੂੰ ਮੈਂ ਜ਼ਬਾਨ ਦੇ ਬੈਠਾ, ਉਹਨਾਂ ਨੂੰ ਦੇਣੇ ਪੈਂਦੇ ਆ, ਨਹੀਂ ਆਪਾਂ ਕਬੂਤਰ ਨਹੀਂ ਦਿੰਦੇ ਬਈ ਕਿਸੇ ਨੂੰ ਵੀ, ਠੀਕ ਹੈ। ਲਿਆਂਦਾ ਤਾਂ ਹੈ ਨਹੀਂ ਆਪਾਂ ਕਦੇ ਕਿਸੇ ਤੋਂ ਤੇ ਦਿੰਦੇ ਵੀ ਨਹੀਂ, ਬਸ ਆਪਾਂ ਮੁੱਕਦੀ ਗੱਲ ਹੈ। ਕੋਈ ਮਾਣ ਹੰਕਾਰ ਨਹੀਂ, ਕੋਈ ਬਾਹਲੇ ਚੰਗੇ ਨਹੀਂ, ਮਾੜੇ ਆ ਸਾਡੇ ਤਾਂ, ਆਪ ਵੀ ਮਾੜੇ ਬੰਦੇ ਆ, ਸਾਡੇ ਕਬੂਤਰ ਵੀ ਮਾੜੇ ਆ, ਮੁੱਕਦੀ ਗੱਲ ਆ ਹਨਾ, ਤਾਂ ਕਰਕੇ। ਬਾਕੀ ਠੀਕ ਆ ਵੀ ਓਕੇ ਅੱਜ ਦੀ ਘੜੀ ਸਭ ਕੁਛ ਹੈ ਨਾ। ਬਾਬਾ ਖੈਰ ਸੁੱਖ ਰੱਖੇ, ਠੀਕ ਹੈ, ਅੱਲਾ ਖੈਰ ਰੱਖੇ। ਚਲੋ ਜੀ, bye bye, good night, love you ਸਾਰਿਆਂ ਨੂੰ।